ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਪੰਜ ਕੱਪੜਿਆਂ ਵਿੱਚ ਲਪੇਟ ਕੇ ਇੱਕ ਛਾਬੇ ਵਿੱਚ ਰੱਖ ਕੇ ਉਹ ਨੰਗੇ ਪੈਰੀ ਦਿੱਲੀ ਤੋਂ ਤੁਰਦਾ ਹੈ। ਕਹਿੰਦੇ ਤੁਰਦਿਆਂ ਤੁਰਦਿਆਂ ਕਰਨਾਲ ਦੇ ਕੋਲ ਪਹੁੰਚਿਆ, ਇੱਕ ਇਲਾਕਾ ਹੈ ਤਰਾਵੜੀ। ਕਹਿੰਦੇ ਨੇ ਉਸ ਵੇਲੇ ਜੰਗਲਾਂ ਦਾ ਰਾਸਤਾ ਅਪਣਾਇਆ, ਜੇ ਸਿੱਧਾ ਰਾਸਤਾ ਅਪਣਾਉਂਦਾ ਤੇ ਆਪ ਜੀ ਨੂੰ ਪਤਾ ਵੀ ਔਰੰਗਜ਼ੇਬ ਦੇ ਸਿਪਾਹੀ ਪਿੱਛੇ ਲੱਭ ਰਹੇ ਸਨ, ਇਸ ਕਰਕੇ ਭਾਈ ਜੇਤੇ ਨੇ ਜੰਗਲ ਦਾ ਰਸਤਾ ਅਪਣਾਇਆ। ਰਸਤਾ ਅਪਣਾਉਂਦਿਆਂ ਪੈਰਾਂ ਵਿੱਚ ਜ਼ਖਮ ਹੋ ਗਏ ਨੇ, ਕੰਡੇ ਵੜੇ ਨੇ, ਬੜਾ ਕੁਝ ਪੱਥਰ ਚੁਭੇ ਨੇ, ਪਰ ਗੁਰੂ ਗੁਰੂ ਕਰਦਾ ਹੋਇਆ ਬਸ ਇੱਕੋ ਹੀ ਮਨ ਵਿੱਚ ਆਸ ਹੈ, ਮੈਂ ਆਪਣੇ ਗੁਰੂ ਦੇ ਸੀਸ ਨੂੰ ਰੁਲਣ ਨਹੀਂ ਦੇਣਾ, ਬੇਅਦਬੀ ਨਹੀਂ ਹੋਣ ਦੇਣੀ। ਕਹਿੰਦੇ ਨੇ ਗੁਰਮੁਖੋ ਜਦੋਂ ਸ਼ਾਮਾਂ ਪੈਣ ਲੱਗੀ ਹੈ, ਕਹਿੰਦੇ ਤਰਾਵੜੀ ਸੀਸ ਲੈ ਕੇ ਭਾਈ ਜੇਤਾ ਪਹੁੰਚ ਗਿਆ। ਉੱਥੇ ਇੱਕ ਗੁਰੂ ਦਾ ਸਿੰਘ ਰਹਿੰਦਾ ਹੈ ਜਿਹਦਾ ਨਾਮ ਹੈ ਭਾਈ ਦੇਵਾ ਰਾਮ। ਹੁਣ ਇਹ ਭਾਈ ਦੇਵਾ ਰਾਮ ਕੌਣ ਹੈ? ਇਹ ਨਾ ਸਰਕਾਰੀ ਸਿਪਾਹੀਆਂ ਦੇ ਵਸਤਰ ਧੋਂਦਾ ਸੀ, ਇਹ ਜਾਤ ਦਾ ਧੋਬੀ ਸੀ, ਕੱਪੜੇ ਧੋਣ ਦਾ ਕਾਰੋਬਾਰ ਸੀਗਾ। ਇੱਕ ਸਮਾਂ ਇਹ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਗਿਆ ਤੇ ਸਤਿਗੁਰ ਦੇ ਚਰਨਾਂ ਵਿੱਚ ਭੇਟਾ ਰੱਖੀ ਤੇ ਮਨ ਜੋੜ ਕੇ ਝੋਲੀ ਅੱਡ ਕੇ ਖੜਾ ਹੋ ਗਿਆ ਕਿ ਹੇ ਗੁਰੂ ਤੇਗ ਬਹਾਦਰ ਸਾਹਿਬ, ਮੈਂ ਸੁਣਿਆ ਤੇਰੇ ਦਰ ਤੇ ਕੋਈ ਗਰੀਬ ਆਵੇ, ਅਮੀਰ ਆਵੇ, ਨੀਚੀ ਜਾਤ ਦਾ ਆਵੇ, ਉੱਚੀ ਜਾਤ ਦਾ ਆਵੇ, ਤੋ ਵਿਤਕਰਾ ਨਹੀਂ ਰੱਖਦਾ, ਜੋ ਕੁਝ ਤੇਰੇ ਦਰ ਤੋਂ ਮੰਗਦੇ ਨੇ ਤੋ ਸਭਨਾਂ ਦੀਆਂ ਝੋਲੀਆਂ ਭਰ ਕੇ ਤੋਰ ਦਿੰਦਾ ਹੈ। ਉਸਨੇ ਫਰਿਆਦ ਕੀਤੀ ਦੇਵਾ ਰਾਮ ਧੋਬੀ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਅਰਦਾਸ ਸੁਣ ਕੇ ਬੜੇ ਪ੍ਰਸੰਨ ਹੋਏ, ਕਹਿਣ ਲੱਗੇ ਭਾਈ ਦੇਵਾ ਰਾਮ ਮੰਗ ਕੀ ਮੰਗਣਾ ਹੈ? ਭਾਈ ਦੇਵਾ ਰਾਮ ਹੱਸ ਕੇ ਕਹਿਣ ਲੱਗੇ ਸਤਿਗੁਰੂ ਜੀ ਜੇ ਮੈਂ ਮੰਗਾਂਗਾ ਮਨਾ ਤੇ ਨਹੀਂ ਕਰੋਗੇ? ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ ਹੱਸ ਕੇ ਨਾ, ਜੋ ਮੰਗੇਗਾ ਤੇਰੀ ਝੋਲੀ 'ਚ ਪਾ ਦਵਾਂਗੇ। ਕਹਿੰਦੇ ਸਤਿਗੁਰੂ ਜੀ ਫਿਰ ਇੱਕ ਕਿਰਪਾ ਕਰਿਓ, ਮੈਂ ਗਰੀਬ ਹਾਂ, ਗਰੀਬ ਦੀ ਕੁੱਲੀ ਵਿੱਚ ਕਦੇ ਚਰਨ ਜ਼ਰੂਰ ਪਾਇਓ, ਮੈਂ ਉੱਥੇ ਤੁਹਾਡੀ ਸੇਵਾ ਕਰਨੀ ਚਾਹੁੰਦਾ। ਫਿਰ ਨਾਲੇ ਕਹਿੰਦਾ ਹੈ ਦੇਵਾ ਰਾਮ ਸਤਿਗੁਰੂ ਜੀ ਹਾਂ ਤਾਂ ਭਰਿਓ ਜੇ ਆਓਗੇ, ਜੇ ਤੁਹਾਡੇ ਕੋਲ ਸਮਾਂ ਨਹੀਂ ਤੇ ਹੁਣੇ ਮੈਨੂੰ ਮਨਾ ਕਰ ਲਵੋ, ਮੈਨੂੰ ਕੋਈ ਗੁੱਸਾ ਨਹੀਂ ਲੱਗੇਗਾ, ਪਰ ਜੇ ਮੇਰੇ ਨਾਲ ਵਾਅਦਾ ਕਰਦੇ ਹੋ ਨਾ ਤੇ ਤੁਹਾਨੂੰ ਆਉਣਾ ਜ਼ਰੂਰ ਪਵੇਗਾ।
ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ, ਭਾਈ ਦੇਵਾ ਰਾਮ, ਅੱਜ ਗੁਰੂ ਤੇਰੇ ਨਾਲ ਵਾਅਦਾ ਕਰਦਾ ਹੈ, ਗੁਰੂ ਜਿਸ ਪਰਿਸਥਿਤੀ ਵੀ ਹੋਵੇਗਾ, ਜਿਸ ਹਾਲਤ ਵਿੱਚ ਵੀ ਹੋਵਾਂਗਾ, ਤੈਨੂੰ ਦਰਸ਼ਨ ਦੇਣ ਵਾਸਤੇ ਜ਼ਰੂਰ ਪਹੁੰਚਾਂਗਾ। ਕਹਿੰਦੇ ਨੇ ਇੱਧਰ ਭਾਈ ਜੇਤਾ ਜਿਹੜਾ ਨਾ, ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ, ਕਹਿੰਦੇ ਨੇ ਸ਼ਾਮਾਂ ਪੈ ਗਈਆਂ। ਭਾਈ ਜੇਤੇ ਨੇ ਮਨ ਵਿੱਚ ਵਿਚਾਰ ਕੀਤਾ, ਜੇ ਅੱਗੇ ਗਿਆ ਕਿਧਰੇ ਸਿਪਾਹੀ ਨਾ ਮਿਲ ਜਾਣ, ਮੇਰੇ ਗੁਰੂ ਦਾ ਸੀਸ ਨਾ ਖੋਹ ਲੈਣ। ਉਸਨੇ ਮਨ ਵਿੱਚ ਵਿਚਾਰ ਬਣਾਈ, ਅੱਜ ਰਾਤੀ ਮੈਂ ਝਾੜੀ ਵਿੱਚ ਗੁਜ਼ਾਰਦਾ। ਇੱਧਰ ਭਾਈ ਦੇਵਾ ਰਾਮ ਨੂੰ ਪਤਾ ਲੱਗਿਆ, ਕਿਉਂਕਿ ਸਰਕਾਰੀ ਸਿਪਾਹੀਆਂ ਦੇ ਵਸਤਰ ਧੋਂਦਾ ਸੀ, ਸਾਰੀ ਖਬਰ ਉਸ ਨੂੰ ਲੱਗਦੀ ਰਹੀ। ਮਨ ਵਿੱਚ ਆਸ ਹੈ ਮੇਰਾ ਗੁਰੂ ਤੇਗ ਬਹਾਦਰ ਆਵੇਗਾ। ਪਤਾ ਲੱਗਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਕੈਦ ਕਰ ਲਿਆ। ਰੋ ਪਿਆ ਵੀ ਗੁਰੂ ਨੇ ਮੇਰੇ ਨਾਲ ਵਾਅਦਾ ਕੀਤਾ ਹੋਇਆ, ਹੁਣ ਗੁਰੂ ਕਿਵੇਂ ਆਵੇਗਾ? ਨਾ ਮਨਾ, ਗੁਰੂ ਜ਼ਰੂਰ ਆਵੇਗਾ। ਪਤਾ ਲੱਗਿਆ ਤਿੰਨ ਪਿਆਰੇ ਸ਼ਹੀਦ ਕਰ ਦਿੱਤੇ ਨੇ ਔਰੰਗਜ਼ੇਬ ਨੇ। ਮਨ ਵਿੱਚ ਖਿਆਲ ਆਇਆ, ਉਹਨੇ ਗੁਰੂ ਨੂੰ ਵੀ ਸ਼ਹੀਦ ਕਰਨਾ ਹੈ, ਮਨਾ ਹੁਣ ਗੁਰੂ ਨੇ ਕਿੱਥੇ ਆਉਣਾ ਹੈ? ਅੰਦਰੋਂ ਫੇਰ ਆਵਾਜ਼ ਆਈ, ਨਾ ਦੇਵਾ ਰਾਮ, ਗੁਰੂ ਵਾਅਦਾ ਕਰਕੇ ਕਦੇ ਵੀ ਨਹੀਂ ਮੁਕਰਦਾ, ਉਹ ਜ਼ਰੂਰ ਆਵੇਗਾ। ਥੋੜੀ ਦੇਰ ਪਤਾ ਲੱਗਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਕਲਮ ਕਰ ਦਿੱਤਾ ਗਿਆ। ਬੁੱਬਾਂ ਨਿਕਲ ਗਈਆਂ ਸੁਣ ਕੇ ਦੇਵਾ ਰਾਮ ਦੀ, ਤੇ ਬੁੱਬਾਂ ਮਾਰ ਕੇ ਹੱਥ ਬੰਨ੍ਹ ਕੇ ਜ਼ਮੀਨ ਤੇ ਦੋਵਾਂ ਗੋਡੇ ਟੇਕ ਕੇ ਝੋਲੀ ਅੱਡ ਕੇ ਕਹਿਣ ਲੱਗਾ, ਹੇ ਗੁਰੂ ਤੇਗ ਬਹਾਦਰ ਸਾਹਿਬ, ਮੈਂ ਤੁਹਾਨੂੰ ਪਹਿਲਾਂ ਹੀ ਬੇਨਤੀ ਕੀਤੀ ਸੀ, ਹਾਂ ਤਾਂ ਭਰਿਓ ਜੇ ਮੇਰੇ ਘਰ ਆਓਗੇ, ਹੁਣ ਤਾਂ ਤੁਸੀਂ ਸ਼ਹੀਦ ਹੋ ਗਏ ਹੋ, ਸੀਸ ਤੁਹਾਡਾ ਕਲਮ ਕਰ ਦਿੱਤਾ ਗਿਆ। ਸਤਿਗੁਰ ਜੀ, ਮੈਂ ਕੋਈ ਬਹੁਤ ਮਾੜੇ ਕਰਮ ਕੀਤੇ ਹੋਣਗੇ ਜੇ ਤੂੰ ਮੇਰੇ ਘਰ ਵਿੱਚ ਨਹੀਂ ਆਇਆ। ਪਤਾ ਨਹੀਂ ਕਿੰਨੇ ਕੁ ਮੰਦੇ ਕਰਮ ਮੈਂ ਕੀਤੇ ਹੋਣਗੇ ਜੇ ਤੂੰ ਮੇਰੇ ਘਰ ਵਿੱਚ ਨਹੀਂ ਫੇਰਾ ਪਾਇਆ। ਉੱਧਰ ਭਾਈ ਦੇਵਾ ਰਾਮ ਰੋਈ ਜਾ ਰਿਹਾ ਤੇ ਕੱਪੜੇ ਧੋਈ ਜਾ ਰਿਹਾ, ਨਹੀਂ ਜਾਣਦਾ ਗੁਰੂ ਤਾਂ ਤੇਰੇ ਘਰ ਆ ਰਿਹਾ। ਕਹਿੰਦੇ ਨੇ ਰੋਈ ਜਾਂਦਾ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰੀ ਜਾਂਦਾ ਹੈ। ਐਵੇਂ ਥੋੜੀ ਕਿਹਾ ਗੁਰੂ ਗੋਬਿੰਦ ਸਿੰਘ ਜੀ ਨੇ, ਤੇਗ ਬਹਾਦਰ ਸਿਮਰਿਐ ਘਰ ਨੌ ਨਿਧ ਆਵੈ, ਧਾਏ ਸਭ ਥਾਈ ਹੋਏ ਸਹਾਇ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਯਾਦ ਕਰਿਓ, ਸਿਮਰਿਓ। ਗੁਰੂ ਗੋਬਿੰਦ ਸਿੰਘ ਜੀ ਕਹਿ ਰਹੇ ਨੇ, ਤੁਸੀਂ ਜਿੱਥੇ ਵੀ ਹੋਵੋਗੇ ਗੁਰੂ ਤੇਗ ਬਹਾਦਰ ਤੁਹਾਡੇ ਕਾਰਜ ਸਵਾਰਨ ਵਾਸਤੇ ਆ ਜਾਵੇਗਾ।
ਉਹ ਰੋ ਰਿਹਾ ਹੈ। ਪਤਾ ਲੱਗ ਗਿਆ ਗੁਰੂ ਤੇਗ ਬਹਾਦਰ ਜੀ ਸ਼ਹੀਦ ਹੋ ਗਏ ਨੇ। ਉਲਾਮੇ ਦੇਈ ਜਾਂਦਾ, ਕਦੇ ਆਪਣੇ ਆਪ ਨੂੰ ਕੋਸੀ ਜਾਂਦਾ, ਮੈਂ ਬੜੇ ਭੈੜੇ ਕਰਮ ਕੀਤੇ ਹੋਣਗੇ, ਸਭਨਾਂ ਦੇ ਕਾਰਜ ਸਵਾਰ ਦਿੱਤੇ, ਪਰ ਇਸ ਗਰੀਬ ਦੇ ਘਰ ਫੇਰਾ ਨਹੀਂ ਪਾ ਰਿਹਾ। ਕਹਿੰਦੇ ਨੇ ਇੰਨੀ ਕੁ ਦੇਰ ਵਿੱਚ ਨਾ ਝਾੜੀ ਵਿੱਚ ਖੜਾਕ ਦੀ ਆਵਾਜ਼ ਆਈ। ਦੇਵਾ ਰਾਮ ਸੁਚੇਤ ਹੋ ਕੇ ਖੜਾ ਹੋ ਗਿਆ, ਕੋਈ ਜੰਗਲ ਹੈ, ਕੋਈ ਜਾਨਵਰ ਹੋ ਸਕਦਾ, ਕੋਈ ਹੋਰ ਕੋਈ ਚੀਜ਼ ਹੋ ਸਕਦੀ ਹੈ। ਹੌਲੀ ਹੌਲੀ ਪਹੁੰਚ ਗਿਆ, ਕਹਿਣ ਲੱਗਿਆ ਕੌਣ? ਤੇ ਭਾਈ ਜੇਤੇ ਦੇ ਸੀਸ ਤੇ ਛੱਬੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਹੈ। ਖੜਾ ਹੋ ਗਿਆ। ਭਾਈ ਦੇਵਾ ਰਾਮ ਕਹਿਣ ਲੱਗੇ, ਦੇਖਣ ਵਿੱਚ ਤਾਂ ਤੂੰ ਗੁਰੂ ਦਾ ਸਿੱਖ ਲੱਗਦਾ ਹੈ। ਕਹਿੰਦੇ ਹਾਂ, ਹੌਲੀ ਬੋਲ, ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਿੱਖ ਹਾਂ। ਤੂੰ ਟੋਕਰੀ ਵਿੱਚ ਕੋਈ ਚੀਜ਼ ਵੇਚ ਰਿਹਾ ਹੈ? ਕਹਿੰਦੇ ਇਹ ਗੱਲ ਮੈਂ ਬਾਅਦ ਵਿੱਚ ਦੱਸਾਂਗਾ। ਤੇ ਭਾਈ ਦੇਵਾ ਰਾਮ ਕਹਿਣ ਲੱਗਿਆ, ਮੈਨੂੰ ਇੱਕ ਗੱਲ ਦੱਸ। ਹਾਂ। ਦੇਵਾ ਰਾਮ ਉਸ ਨੂੰ ਪੁੱਛਦਾ ਭਾਈ ਜੇਤੇ ਨੂੰ, ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ ਤੂੰ ਸੁਣਿਆ? ਭਾਈ ਜੇਤਾ ਜੀ ਕਹਿੰਦੇ ਹਾਂ, ਮੈਂ ਵੀ ਸੁਣਿਆ। ਕਿ ਗੱਲ ਸੱਚ ਹੈ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦ ਹੋ ਗਏ ਨੇ? ਕਿਉਂਕਿ ਭਾਈ ਜੇਤਾ ਤਾਂ ਨਹੀਂ ਦੱਸਦੇ ਕਦਰੇ ਕੋਈ ਔਰੰਗਜ਼ੇਬ ਦਾ ਖਬਰੀ ਨਾ ਹੋਵੇ। ਹਾਂ, ਮੈਂ ਸੁਣਿਆ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਚਾਂਦਨੀ ਚੌਕ ਵਿੱਚ ਔਰੰਗਜ਼ੇਬ ਨੇ ਉਹਨਾਂ ਦਾ ਸਰ ਕਲਮ ਕੀਤਾ, ਸ਼ਹੀਦ ਕੀਤਾ। ਕਹਿੰਦੇ ਨੇ ਸੱਜਣਾ, ਜੇ ਤੂੰ ਗੁਰੂ ਦਾ ਸਿੱਖ ਹੈ, ਤੈਨੂੰ ਗੁਰੂ ਤੇ ਭਰੋਸਾ ਵੇ? ਭਾਈ ਜੇਤੇ ਨੂੰ ਕਹਿ ਰਹੇ ਨੇ ਦੇਵਾ ਰਾਮ। ਕਹਿੰਦੇ ਹਾਂ, ਮੈਨੂੰ ਤਾਂ ਗੁਰੂ ਤੇ ਬੜਾ ਭਰੋਸਾ ਵੇ। ਕਹਿੰਦੇ ਮੈਨੂੰ ਇਹ ਦੱਸਾਂ, ਗੁਰੂ ਕੋਲ ਜੋ ਮੰਗੀਦਾ ਸੱਚ ਵਿੱਚ ਦੇ ਦਿੰਦਾ ਹੈ? ਭਾਈ ਜੇਤਾ ਕਹਿਣ ਲੱਗੇ, ਕੋਈ ਤੈਨੂੰ ਸ਼ੱਕ ਲੱਗਦਾ ਹੈ? ਕਹਿੰਦੇ ਹਾਂ, ਮੈਂ ਗੁਰੂ ਤੇਗ ਬਹਾਦਰ ਜੀ ਦੇ ਘਰ ਗਿਆ ਸੀ ਅਨੰਦਪੁਰ ਸਾਹਿਬ, ਮੈਂ ਝੋਲੀ ਅੱਡ ਕੇ ਕੁਝ ਨਹੀਂ ਮੰਗਿਆ, ਮੈਂ ਇੱਕੋ ਦਾਤ ਮੰਗੀ ਸੀ, ਗੁਰੂ ਤੇਗ ਬਹਾਦਰ ਦਾਤਾ ਮੇਰੇ ਘਰ ਜ਼ਰੂਰ ਫੇਰਾ ਪਾਇਓ। ਗੁਰੂ ਜੀ ਤਾਂ ਸ਼ਹੀਦ ਹੋ ਗਏ ਨੇ, ਮੈਂ ਸਵੇਰ ਦਾ ਰੋ ਰੋ ਕੇ ਅੱਖਾਂ ਸੁਜਾਈਆਂ ਨੇ, ਗੁਰੂ ਨੇ ਵਾਅਦਾ ਕਰਕੇ ਮੁਕਰ ਗਿਆ। ਪਤਾ ਨਹੀਂ ਮੈਂ ਕਿਹੜੇ ਮੰਦਭਾਗੀ ਕਰਮ ਕੀਤੇ ਨੇ, ਗੁਰੂ ਸ਼ਹੀਦੀ ਤਾਂ ਪਾ ਗਿਆ ਪਰ ਗਰੀਬ ਦੇ ਘਰ ਨੂੰ ਭਾਗ ਨਹੀਂ ਲਾਇਆ। ਭਾਈ ਜੇਤੇ ਨੇ ਦੇਖਿਆ ਇਹ ਤਾਂ ਸੱਚਾ ਹੀ ਗੁਰੂ ਦਾ ਸਿੱਖ ਹੈ, ਰੋਈ ਜਾ ਰਿਹਾ, ਮੇਰਾ ਗੁਰੂ ਸ਼ਹੀਦ ਹੋ ਗਿਆ। ਭਾਈ ਜੇਤਾ ਕਹਿਣ ਲੱਗਿਆ, ਤੂੰ ਰੋ ਨਾ, ਗੁਰੂ ਤੇ ਭਰੋਸਾ ਵੇ ਤੈਨੂੰ? ਕਹਿੰਦੇ ਭਰੋਸਾ ਤਾਂ ਹੈ, ਹੁਣ ਸੀਸ ਹੀ ਕਲਮ ਹੋ ਗਿਆ, ਗੁਰੂ ਨੇ ਹੁਣ ਕਿੱਥੇ ਫੇਰਾ ਪਾਣਾ, ਭਰੋਸਾ ਹੈ।
ਪਰ ਹੁਣ ਤਾਂ ਗੁਰੂ ਸ਼ਹੀਦ ਹੋ ਗਿਆ, ਹੁਣ ਕਿਵੇਂ ਫੇਰਾ ਪਾਵੇਗਾ? ਕਹਿਣ ਲੱਗਾ, ਗੱਲ ਛੱਡ, ਮੈਨੂੰ ਇਹ ਦੱਸ ਹੁਣ ਰਾਤ ਨੂੰ ਤੂੰ ਕਿੱਥੇ ਜਾਵੇਗਾ? ਕਹਿੰਦੇ, ਭਾਈ ਮੈਂ ਕਿੱਥੇ ਜਾਣਾ ਹੈ, ਸ਼ਾਮਾਂ ਪੈ ਗਈਆਂ, ਪੈਂਡੇ ਬੜੇ ਦੂਰ ਦੇ ਤੈਅ ਕਰਨੇ ਨੇ। ਦੇਖ, ਤੇਰੀਆਂ ਗੱਲਾਂ ਵਿੱਚੋਂ ਬੜਾ ਪ੍ਰੇਮ ਨਜ਼ਰ ਆਉਂਦਾ। ਭਾਈ ਦੇਵਾ ਰਾਮ ਭਾਈ ਜੇਤਾ ਜੀ ਨੂੰ ਕਹਿ ਰਿਹਾ, ਤੂੰ ਗੁਰੂ ਦਾ ਸਿੱਖ ਹੈ, ਇਸ ਤਰ੍ਹਾਂ ਕਰ, ਅੱਜ ਰਾਤ ਮੇਰੇ ਘਰ ਗੁਜ਼ਾਰ ਲੈ ਹਾਂ। ਜੋ ਘਰ ਵਿੱਚ ਰੁੱਖਾ ਸੁੱਕਾ ਬਣਿਆ ਦੋਵਾਂ ਖਾ ਕੇ ਗੁਰੂਆਂ ਦੀਆਂ ਗੱਲਾਂ ਕਰਾਂਗੇ ਸਾਰੀ ਰਾਤ। ਭਾਈ ਦੇਵਾ ਰਾਮ ਜੀ ਦੇ ਨਾਲ ਭਾਈ ਜੇਤਾ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਤੁਰ ਪਿਆ। ਜਦੋਂ ਗਏ ਤੇ ਸੀਸ ਤੇ ਛੱਬੇ 'ਚ ਸੀਸ ਰੱਖਿਆ, ਥੱਲੇ ਨਹੀਂ ਉਤਾਰੇ ਭਾਈ ਜੇਤਾ। ਕਹਿੰਦੇ, ਦੇਵਾ ਰਾਮ ਮੈਨੂੰ ਦੱਸ ਹਾਂ, ਤੂੰ ਗੁਰੂ ਨੂੰ ਕਿੰਨਾ ਕੁ ਪ੍ਰੇਮ ਕਰਦਾ? ਕਹਿੰਦਾ, ਬਹੁਤ ਜ਼ਿਆਦਾ, ਮੈਂ ਬਿਆਨ ਨਹੀਂ ਕਰ ਸਕਦਾ। ਜੇ ਗੁਰੂ ਤੇਗ ਬਹਾਦਰ ਤੇਰੇ ਘਰ ਆ ਜਾਣ ਤਾਂ ਤੂੰ ਕੀ ਕਰੇਗਾ? ਕਹਿੰਦੇ, ਮੈਂ ਕਰਾਂਗਾ ਕੀ, ਮੈਂ ਚੰਦਨ ਦਾ ਪੀੜਾ ਤਿਆਰ ਕੀਤਾ ਹੈ। ਛੇਤੀ ਗਿਆ, ਚੰਦਨ ਦਾ ਪੀੜਾ ਚੁੱਕ ਲਿਆ, ਮੈਂ ਇੱਥੇ ਗੁਰੂ ਤੇਗ ਬਹਾਦਰ ਜੀ ਨੂੰ ਬਿਠਾਵਾਂਗਾ। ਰੋਈ ਜਾ ਰਿਹਾ ਹੈ, ਪਤਾ ਹੈ ਵੀ ਗੁਰੂ ਤੇਗ ਬਹਾਦਰ ਜੀ ਤਾਂ ਸ਼ਹੀਦ ਹੋ ਗਏ। ਕਹਿੰਦੇ ਨੇ, ਬਸ ਗੁਰੂ ਨੂੰ ਖਾਲੀ ਚੌਂਕੇ ਤੇ ਬਿਠਾਏਗਾ? ਕਹਿੰਦੇ, ਨਾ, ਮੈਂ ਮਖਮਲ ਦੀ ਚਾਦਰ ਬੁਣੀ ਹੈ, ਮੈਂ ਚਾਦਰ ਵਿਛਾ ਕੇ ਉਹਦੇ ਉੱਪਰ ਗੁਰੂ ਤੇਗ ਬਹਾਦਰ ਜੀ ਨੂੰ ਬਿਠਾਵਾਂਗਾ। ਬਸ ਇੰਨੀ ਭੇਟਾ ਦੇਵੇਗਾ ਗੁਰੂ ਤੇਗ ਬਹਾਦਰ ਜੀ ਨੂੰ? ਨਾ ਨਾ, ਮੈਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਵਾਸਤੇ ਇੱਕ ਚੋਲਾ ਰੱਖਿਆ ਹੈ, ਕੁਝ ਦਮੜੇ ਰੱਖੇ ਨੇ। ਮੈਨੂੰ ਯਕੀਨ ਸੀ ਮੇਰਾ ਗੁਰੂ ਤੇਗ ਬਹਾਦਰ ਆਵੇਗਾ, ਮੈਂ ਚੋਲਾ ਭੇਟਾ ਕਰਾਂਗਾ ਤੇ ਦਸਵੰਧ ਦੀ ਮਾਇਆ ਚਰਨਾਂ 'ਚ ਰੱਖ ਕੇ ਮੱਥਾ ਟੇਕਾਂਗਾ। ਇੰਨੀ ਕੁ ਗੱਲ ਹੋਈ, ਉਹ ਛੱਬਾ ਜਿਹੜਾ ਸਰ ਤੇ ਰੱਖਿਆ ਸੀ ਨਾ, ਉਹ ਉਸ ਚੌਂਕੀ ਦੇ ਉੱਪਰ ਰੱਖ ਦਿੱਤਾ। ਜਦੋਂ ਰੱਖਿਆ ਨਾ, ਭਾਈ ਦੇਵਾ ਰਾਮ ਕਹਿਣ ਲੱਗਾ, ਠੀਕ ਹੈ ਤੂੰ ਗੁਰੂ ਦਾ ਸਿੱਖ ਹੈ, ਇਹ ਛੱਬਾ ਆਪਣਾ ਚੁੱਕ ਲੈ, ਜਿੱਥੇ ਮੇਰੇ ਗੁਰੂ ਤੇਗ ਬਹਾਦਰ ਜੀ ਨੇ ਬਹਿਣਾ ਉੱਥੇ ਕੋਈ ਦੂਜਾ ਨਹੀਂ ਬਹਿ ਸਕਦਾ, ਛੱਬਾ ਚੁੱਕ ਛੇਤੀ। ਕਹਿਣ ਲੱਗੇ, ਸੱਜਣਾ ਨਾਲੇ ਕਹੀ ਜਾਂਦਾ ਗੁਰੂ ਤੇਗ ਬਹਾਦਰ ਜੀ ਆਉਣਗੇ, ਇਹ ਕੁਝ ਦਵਾਂਗਾ, ਉਹ ਕੁਝ ਦਵਾਂਗਾ, ਨਾਲੇ ਕਹੀ ਜਾ ਰਿਹਾ ਛੱਬਾ ਚੁੱਕ ਲੈ। ਤੂੰ ਕਹਿਣਾ ਕੀ ਚਾਹੁੰਦਾ ਹੈ? ਕਹਿੰਦੇ, ਧੀਰਜ ਰੱਖੀ, ਉੱਚੀ ਨਾ ਬੋਲੀ, ਜੇ ਤੂੰ ਦੋ ਗੱਲ ਮੇਰੀ ਮੰਨ ਲਵੇ ਤੇ ਮੈਂ ਗੁਰੂ ਤੇਗ ਬਹਾਦਰ ਜੀ ਦੇ ਤੈਨੂੰ ਦਰਸ਼ਨ ਕਰਾ ਦੇਵਾਂਗਾ।
ਕਹਿੰਦੇ, ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕਰਾ ਦੇਵੇਗਾ? ਕਹਿੰਦੇ, ਹਾਂ। ਕਹਿੰਦੇ ਨੇ, ਘਰ ਨੂੰ ਕੁੰਡੀ ਲਾ। ਦਰਵਾਜ਼ੇ ਨੂੰ ਕੁੰਡੀ ਲਾਈ, ਬੋਲੀ ਨਾ, ਨਾ ਰੋਈ। ਕਹਿੰਦੇ ਨੇ, ਧਿਆਨ ਨਾਲ ਗੁਰੂ ਤੇਗ ਬਹਾਦਰ ਜੀ ਦੇ ਦਰਸ਼ਨ ਕਰ ਲਈਂ। ਉਹ ਵਾਅਦਾ ਕਰਕੇ ਮੁਕਰਦਾ ਨਹੀਂ, ਉਹ ਸੀਸ ਕੱਟਣ ਤੋਂ ਬਾਅਦ ਵੀ ਵਾਅਦਾ ਪੂਰਾ ਜਾਂਦਾ ਹੈ। ਕਹਿੰਦੇ ਨੇ, ਇੱਕ ਕੱਪੜਾ ਖੋਲ੍ਹਿਆ, ਥੋੜ੍ਹੀ ਜਿਹੀ ਧੀਰਜ ਆਈ। ਦੂਜਾ ਕੱਪੜਾ ਖੋਲ੍ਹਿਆ ਤੇ ਥੋੜ੍ਹਾ ਜਿਹਾ ਫਿੱਕਾ ਜਿਹਾ ਖੂਨ ਨਜ਼ਰ ਆਇਆ। ਤੀਜਾ ਕੱਪੜਾ ਖੋਲ੍ਹਿਆ, ਯਕੀਨ ਹੋ ਗਿਆ ਗੁਰੂ ਤੇਗ ਬਹਾਦਰ ਜੀ ਦਾ ਸੀਸ ਹੈ। ਚੌਥਾ ਖੋਲ੍ਹਿਆ, ਬਾਂਹ ਫੜ ਲਈ। ਬਸ ਹੁਣ ਨਾ ਅੱਗੇ ਖੋਲ੍ਹੀਂ। ਬੁੱਬਾ ਮਾਰ ਕੇ ਘੁੱਟਣੇ ਜ਼ਮੀਨ ਤੇ ਟੇਕ ਕੇ ਰੋ ਪਿਆ, ਹੇ ਗੁਰੂ ਤੇਗ ਬਹਾਦਰ ਸਤਿਗੁਰ ਦਾਤਾ, ਮੈਨੂੰ ਨਹੀਂ ਪਤਾ ਸੀ ਤੂੰ ਸਿੱਖ ਦੀ ਅਰਦਾਸ ਇਸ ਤਰ੍ਹਾਂ ਪੂਰੀ ਕਰਨ ਆਵੇਗਾ। ਮੈਨੂੰ ਨਹੀਂ ਪਤਾ ਸੀ ਤੂੰ ਸਿੱਖ ਦੀ ਅਰਦਾਸ ਇਸ ਤਰ੍ਹਾਂ ਪੂਰੀ ਕਰਨ ਆਵੇਗਾ। ਕਹਿੰਦੇ ਨੇ, ਪੰਜਵਾਂ ਕੱਪੜਾ ਚੁੱਕਿਆ, ਜਦੋਂ ਚੁੱਕਿਆ ਨਾ ਪੰਜਵਾਂ ਤੇ ਦਾੜਾ ਸਤਿਗੁਰ ਜੀ ਦਾ ਕੱਪੜੇ ਨਾਲ, ਖੂਨ ਨਾਲ ਚਿੰਬੜਿਆ ਹੋਇਆ ਸੀ। ਦੇਖ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਰੂਪ ਅੱਖਾਂ ਵਿੱਚੋਂ ਹੰਝੂ ਨਿਕਲ ਗਏ, ਰੋ ਰੋ ਕੇ ਦਾੜ੍ਹਾ ਭਿੱਜ ਗਿਆ। ਸਰ ਜਿਹੜਾ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਹਮਣੇ ਝੁਕਾ ਦਿੱਤਾ। ਵਾਹ ਦਾਤਿਆ, ਮੈਂ ਸਾਰੇ ਦਾਤੇ ਦੇ ਨਾਂ ਸੁਣੇ ਨੇ, ਪਰ ਦਾਤਿਆ ਤੇਰੇ ਵਰਗਾ ਦਾਤਾ ਕੋਈ ਨਹੀਂ ਜਿਹੜਾ ਸੀਸ ਕੱਟਣ ਤੋਂ ਬਾਅਦ ਵੀ ਸਿੱਖਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰੀ ਜਾ ਰਿਹਾ, ਮਨੋਕਾਮਨਾਵਾਂ ਪੂਰੀਆਂ ਕਰੀ ਜਾ ਰਿਹਾ। ਭਾਈ ਜੇਤੇ ਨੂੰ ਕਹਿੰਦਾ ਹੈ, ਮੈਨੂੰ ਦੱਸ ਹਾਂ ਗੁਰੂ ਦੇ ਸਿੱਖਾ, ਮੈਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕੀ ਸੇਵਾ ਕਰਾਂ? ਕਹਿਣ ਲੱਗਾ, ਭਾਈ ਜੇਤਾ ਦੇਖ, ਮੇਰੇ ਪੈਰਾਂ ਵਿੱਚ ਜ਼ਖਮ ਹੋ ਗਏ ਨੇ, ਮੈਂ ਲੰਬਾ ਪੈਂਡਾ ਤੈਅ ਕਰਕੇ ਆਇਆ ਤੇ ਅੱਗੇ ਵੀ ਲੰਬਾ ਪੈਂਡਾ ਤੈਅ ਅਨੰਦਪੁਰ ਸਾਹਿਬ ਤੱਕ ਮੈਂ ਸੀਸ ਪਹੁੰਚਾਉਣਾ ਹੈ। ਦੇਖ, ਗੁਰੂ ਤੇਗ ਬਹਾਦਰ ਤੇਰੇ ਘਰ ਆਏ ਨੇ, ਹੁਣ ਜੇ ਤਰਸ ਕੀਤਾ ਨਾ ਗੁਰੂ ਨੇ ਤੇਰੇ ਤੇ, ਦੇਖ ਮੈਂ ਆਰਾਮ ਕਰ ਲਵਾਂ, ਤੂੰ ਸਾਰੀ ਰਾਤ ਚਵਰ ਕਰ ਗੁਰੂ ਤੇਗ ਬਹਾਦਰ ਸਾਹਿਬ ਜੀ।
ਉਸ ਚੌਂਕੀ ਤੇ ਸੀਸ ਮੇਰੇ ਗੁਰੂ ਦਾ ਰੱਖਿਆ। ਅੱਖਾਂ ਖੁੱਲੀਆਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ, ਬੁੱਲਾਂ ਤੋਂ ਮੁਸਕਰਾਉਂਦੇ ਪਏ ਨੇ, ਕਿਉਂਕਿ ਮਾਂ ਨਾਨਕੀ ਨਾਲ ਵਾਅਦਾ ਕੀਤਾ ਸੀ, ਮਾਂ ਜਿਹੋ ਜਿਹਾ ਹੱਸਦਾ ਚਿਹਰਾ ਜਾ ਰਿਹਾ, ਇਹੋ ਜਿਹਾ ਹੀ ਤੇਰੇ ਕੋਲ ਵਾਪਸ ਆਵੇਗਾ। ਇਸ ਕਰਕੇ ਸੀਸ ਵਾਪਸ ਆਇਆ ਸੀ ਦੇਵੀ ਤੋਂ। ਅਗਲਾ ਦਿਨ ਚੜਿਆ, ਭਾਈ ਜੇਤੇ ਨੇ ਕੱਪੜੇ ਵਿੱਚ ਲਪੇਟ ਕੇ ਗੁਰੂ ਤੇਗ ਬਹਾਦਰ ਜੀ ਦਾ ਸੀਸ ਕਈਆਂ ਦੇ ਕਾਰਜ ਸਵਾਰਦੇ ਹੋਇਆਂ ਤਕਰੀਬਨ ਤਿੰਨ ਸੌ ਬਾਈ ਕਿਲੋਮੀਟਰ ਬਾਰਾਂ ਨਵੰਬਰ ਤੋਂ ਚਲੇ ਸਨ, ਸੋਲਾਂ ਨਵੰਬਰ ਨੂੰ ਕੀਰਤਪੁਰ ਸਾਹਿਬ ਪਹੁੰਚ ਗਏ ਭਾਈ ਜੇਤਾ। ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਝੋਲੀ ਵਿੱਚ ਤੇ ਮਾਤਾ ਗੁਜਰ ਕੌਰ ਤੇ ਮਾਤਾ